इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਹੀ ਸਰਕਾਰ ਜੋ ਸਾਥ ਸੰਬੰਧਿਤ ਪ੍ਰਵਾਨ ਕਰਨੀ ਵਾਹਿਗੁਰੂ ਜੀ ਦਾ ਫ਼ਸਲਾ ਸਭ ਤੋਂ ਪਹਿਲਾਂ ਤਾਂ ਬਹੁਤ ਮੁੱਖ ਦਾਇਰੇ ਘਟਨ ਵਾਲੀ ਗੱਲ ਵਾਪਰੀ ਹੈ ਥੋੜੀ ਜਿhko ਘਟਾਓ ਆਵਾਜ਼ ਹੋ ਜਾਈ ਬਹੁਤ ਹੀ ਨਿੰਦਣਯੋਗ ਕੰਮ ਕਿ ਜਿਸ ਗੁਰੂ ਗੰਗ ਸਾਹਿਬ ਨੂੰ ਆਪਾਂ ਪੁੰਚਦੇ ਆ ਜਿਹਨੂੰ ਆਪਾਂ ਸ਼ਬਦ ਗੁਰੂ ਮੰਨਦੇ ਜਿਹਦੇ ਅੱਜ ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜ ਹੈ ਉਸ ਦਾ અપਮਾਨ ਕਰਨਾ ਉਸ ਦਾ ਕੋਈ ਬੇਇੱਜ਼ਤੀ ਕਰਨੀ ਇਹ ਤਾਂ ਕੋ ਜਾਲਮ ਬੰਦਾ ਹੀ ਕਰ ਸਕਦਾ ਲੋ ਕਿਉਂਕਿ ਆਪਾਂ ਸਾਰੇ ਇਸ ਨੂੰ ਪੁੰਚਦੇ ਆ ਮੱਥਾ ਟੇਕਦੇ ਆ ਇਹਦੇ ਤੋਂ ਆਪਾਂ ਸੇਤ ਲੈਦੇ ਜਿੰਦਗੀ ਦੀ ਸੋਚੋ ਕੁਛ ਕਾਲੇ ਤੇ ਵਾਪਰੇ ਉਹ ਬਹੁਤ ਮੰਨਪਾਗਾ ਬਹੁਤ ਦੁਖਦਾਈ ਤੇ ਮੈਂ ਸਮਝਦਾ ਕਿ ਗੁਰਦੁਆਰਾ ਸਾਹਿਬ ਤੇ ਭਾਈ ਸਾਹਿਬ ਨੇ ਸਮੇਂ ਸਿਰ ਆਰਟੀ ਸਿਚੁਏਸ਼ਨ ਸੰਭਾਲੀ ਉਸ ਵਿਅਕਤੀ ਨੂੰ ਫੜਿਆ ਇਹਨਾਂ ਦੇ ਨਾਲ ਸਾਥ ਦਿੱਤਾ ਸੰਗਤ ਨੇ ਔਰ ਸ਼ਾਮ ਤੱਕ ਫਿਰ ਉਹਦੀ ਅਲਟੀਮੇਟਲੀ ਪੁਲਿਸ ਨੇ ਹਾਂਜੀ ਜੋ ਕਾਰਵਾਈ ਕੀਤੀ ਹੈ ਉਹ ਠੀਕ ਹੈ ਪਰ ਤੂ ਇਹ ਬੱਤੇ ਕੌਣ ਨੇ ਇਹਦਾ ਬਾਰੇ ਮੈਂ ਤੁਹਾਨੂੰ ਖਾਸ ਤੌਰ ਤੇ ਪਿੰਡ ਵਾਲਿਆਂ ਨੂੰ ਮੇਰੇ ਸਰਕਾਰ ਨੂੰ ਪੇਣਾ ਬੈਠੀਆਂ ਬੀਬੀਆਂ ਇਹ ਜਿਹੜਾ ਪਰਿਵਾਰ ਹੈ ਇਹ ਇੱਕ ਬਹੁਤ ਕੀ ਕਹਿੰਦੇ ਆ ਕਿ ਅੰਗਰੇਜ਼ੀ ਚ ਕਹਿੰਦੇ ਹਾਰਡ ਕਰਿਮੀਨਲ ਬਹੁਤ ਮੰਜੇ ਪੈ ਤੰਕ ਕਹਿੰਦੇ ਆ ਪ੍ਰਾਤੀਆਂ ਬੜੇ ਕਟੜ ਵੰਦੀ ਨੇ ਇਹਨਾਂ ਦਾ ਪਿੰਡ ਡੂਬਰਾਵਾਲਾ ਹੈ ਇਹਦਾ ਜਿਹੜਾ ਇਹ ਮੁੰਡਾ ਸ਼ਾਇਦ ਇਹਦਾ ਨਾਮ ਹਰਦੇਵ ਇਲੀਅਸ ਦੀਪੀ ਸੀ ਦੀਪਾ ਇਹਦਾ ਜਿਹੜਾ ਪਿਓ ਆ ਕਸ਼ਮੀਰ ਸਿੰਘ ਉਹ ਹਲੇ ਵੀ ਜੇਲ੍ਹ ਵਿੱਚ ਆ ਉਹਦੇ ਤੇ 2 ਦਰਜਨ ਦੇ ਗਰੀਬ ਐਨਡੀਪੀਐਸ ਦੇ ਤੇ ਚਾਲੀ ਸ਼ਰਾਬ ਵੇਚਣ ਦੇ ਕਈ ਪਰਚੇ ਦਰਜ ਨੇ ਅ ਕੁਝ ਪਰਚਾ ਵਿੱਚ ਉਹ ਸਜ਼ਾ ਘੱਟ ਚੁੱਕਾ ਵਾ ਤੇ ਪਿੱਛੇ ਇੱਕ ਕਬੂਥਰੇ ਸੀਆਈਏ ਸਟਾਫ ਨੇ ਕੁਝ ਸਾਲ ਪਹਿਲਾਂ 6 ਕਿਲੋ ਹਿਰੋਇਨ ਫੜੀ ਸੀਗੀ ਉਹਦੇ ਦੁਬਾਰਾ ਉਹਨੂੰ ਅਰੈਸਟ ਕਰਕੇ ਤੇ ਕਬੂਥਰੇ ਦੀ ਜੇਲ੍ਹ ਵਿੱਚ ਉਹ ਨਜ਼ਰ ਆਂਦਾ ਉਹ ਇਹਦਾ ਜਿਹੜਾ ਮੁੰਡਾ ਬੇਦਵੀ ਕਰਕੇ ਗਿਆ ਇਹਦਾ ਜਿਹੜਾ ਦੂਸਰਾ ਪੁਰਾਜ ਹੈਗਾ ਇੱਕ ਸੇਵੀ ਸੇਵੀ ਉਹ ਕਤਾਰਪੁਰ ਜਿਹੜਾ ਕਾਂਡ ਹੋਇਆ ਸੀਗਾ ਤੁਹਾਨੂੰ ਸ਼ਾਇਦ ਥੋੜਾ ਦੱਸਿਆ ਸੀਗੇ ਆਪਣੇ ਪ੍ਰਧਾਨ ਜੀ ਕਿ ਜਿਹੜਾ ਕਾਂਡ ਹੋਇਆ ਸੀਗਾ ਸ਼ਾਇਦ 2022 ਦੇ ਵਿੱਚ ਇਹਦੇ ਚ 2 ਕਿਲੋ ਹਿਰੋਇਨ ਮਿਲੀ ਸੀਗੀ ਔਰ ਚੈਟ ਇੱਕ ਕਰੋੜ 80 ਲੱਖ ਰੁਪਏ ਤੇ ਕਹਿੰਦੇ ਕੈਸ਼ ਹੋਈ ਸੀ ਜਿਹੜਾ ਕਹਿੰਦੇ ਕਿ ਪੈਸਾ ਆ ਰਿਹਾਗਾ ਉਹ ਮੁੰਡਾ ਜਿਹੜਾ ਭਗੌੜਾ ਉਹਦੇ ਥੋਰ ਵੀ 6-7 ਪਰਚਰ ਦਾ ਤੇ ਇਹ ਜਿਹੜੇ ਜਿਹੜੇ ਮਿਲਮੀ ਜਿਹਦੇ ਭਰਾ ਦੇ ਤੋਂ ਹੋ ਗਏ ਮਮ ਕਮਲ ਤੋਂ ਉਹਦੇ ਕੋਲ ਆ ਰਿਹਾ ਕਿ ਉਹ ਪਿੰਵਾਲਾ ਦੇ ਸਾਰੇ ਇਲਾਕੇ ਵਾਲੇ ਕਿਹਾ ਕਿ ਉਹ ਇੱਕ ਕਿਸਮ ਦਾ ਇੰਟਰਨੈਸ਼ਨਲ ਡਰੱਗ ਮਾਫੀਆ ਬਣਿਆ ਹੋਇਆ ਹੈ ਇਸ ਸੋਤੇ ਉਹਦਾ ਨੈਟਵਰਕ ਬਹੁਤ ਦੂਰ ਤੱਕ ਫੈਲਿਆ ਹੋਇਆ ਹੈ ਏਕ ਉਹਦਾ ਹੋਰ ਤੀਸਰਾ ਭਰਾ ਜਿਹੜਾ ਗੱਬਰ ਗਿੰਦੇ ਨੇ ਨੂੰ ਨਾਮ ਦੇ ਕੋਖ ਨਾ ਰੱਖਿਆ ਹੋਏ ਨੇ ਉਹ ਵੀ ਕੂਥਰੇ ਦੀ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਪੰਜ ਚਾਰ ਪਰਚੇ ਐਨਡੀਪੀਐਸ ਦੇ ਹੋਰ ਤਾਂ ਦੇ ਵੀ ਬੱਚੇ ਨੇ ਸਾਰਿਆਂ ਦੇ ਔਰ ਜਿਹੜਾ ਰਸ਼ਮੀਪੇ ਗੱਲ ਕਰ ਰਿਹਾ ਹੈ ਇਹਦੇ ਜੜਾਈ ਦੇ ਦੋ ਭਰਾ ਨੇ ਇੱਕ ਦਾ ਨਾਮ ਅਸ਼ਰਦ ਗੁਲਦੀਪ ਸਿੰਘ ਹੈ ਤੇ ਦੂਜੇ ਦਾ ਨਾਮ ਗਦਾਸ ਸਿੰਘ ਹੈ ਉਹ ਵੀ ਸਾਰੇ ਜਿਹੜੇ ਨੇ ਉਹ ਪਰਚਾ ਦੇ ਵਿੱਚ ਐਨਡੀਪੀਐਸ ਤੇ ਸਜਾ ਕਟ ਕੇ ਕੋਈ ਆ ਗਿਆ ਪ੍ਰੋਲ ਤੇ ਆ ਗਿਆ ਕੋਈ ਛੁੱਟੀ ਤੇ ਆ ਗਿਆ ਉਹਨਾਂ ਦੀਆਂ ਔਰਤਾਂ ਤੇ ਉਹਨਾਂ ਦੇ ਗੱਮ ਹੁੰਦੇ ਦੋਨਾਂ ਭਰਾਵਾਂ ਦੇ ਵੀ ਇਸੇ ਕੰਮ ਵਿੱਚ ਸੋ ਤੁਸੀਂ ਅਲੱਦਾ ਲਾ ਸਕਦੇ ਕਿ ਇਹ ਜਿਹੜੀ ਬੇਤਵੀ ਆ ਇਹ ਕੋਈ ਆਈਸੋਲੇਟਡ ਇਨਸੀਡੈਂਟ ਦਾ ਕਹਿੰਦੇ ਨਾ ਕਿ ਅਲੱਗ-ਥਲੱਗ ਕੋਈ ਮਸਲਾ ਨਿਕਾ ਇਹਦੇ ਪਿੱਛੇ ਕੋਈ ਡੈਫੀਨਿਟਲੀ ਕੋਈ ਡੂੰਗੀ ਗੱਲ ਹੈ ਕਿਉਂਕਿ ਇਹ ਬੰਦੇ ਜਿਹੜੇ ਨੇ ਬਹੁਤ ਇੱਕ ਕਿਸਮ ਦੇ ਮੈਂ ਕਹਿ ਸਕਦਾ ਕਿ ਗੱਡੀਆਂ ਸੋਚ ਰੱਖਣ ਵਾਲੇ ਸਮਾਜ ਦੇ ਐਂਟੀ ਸੋਸ਼ਲ ਐਲੀਮੈਂਟ ਹਨ ਔਰ ਇਥੇ ਜੀ ਵੀ ਬਰਨਯੋਗ ਹੈ ਕਿ ਜਦੋਂ ਮੇਰੇ ਤੇ ਇਹਨਾਂ ਨੇ ਝੂਠਾ ਮੁਕੱਦਮਾ ਦਾਇਰ ਕੀਤਾ ਪਿਛਲੇ 28 ਸਤੰਬਰ 2022 ਨੂੰ ਨੋਰਸ ਕੀਤਾ। ਉਹਦੇ ਵਿੱਚ ਇਸ ਜਿਹੜਾ ਮੁੰਡਾ ਇਥੇ ਫੜਿਆ ਗਿਆ ਬੇਜਦਵੀ ਵਾਲਾ ਇਹਦਾ ਪਿਓ ਜਿਹੜਾ ਹੈ ਉਹਨੂੰ ਇੱਕ ਜੋ ਫੇਦੇ ਮਾਫੀਆ ਬਣਾ ਕੇ ਮੇਰੇ ਖਿਲਾਫ ਕਰਾ ਕਰਕੇ ਟੂਰ ਬੁਲਵਾ ਕੇ ਕਿ ਮੈਨੂੰ ਸੁਪਾਲ ਸਿੰਘ ਖੈਰਾ ਨੇ 2015 ਚ 9 ਸਾਲ ਪਿਛੇ ਆਪਣੇ ਪਿੰਡ ਬਲਾਕੇ ਦੇ ਇੱਕ ਜਿਹੜਾ ਸੀਗਾ ਸੁਨੇ ਦਾ ਬਿਸਕੁਟ ਦਿੱਤਾ ਦਾਨਕੇ ਮੈਨੂੰ ਉਹ ਰਿਫਟਾਰ ਕਰਨ ਵਾਸਤੇ ਇਹਦੇ ਤੋਂ ਗਾਇਲ ਲਈ ਜੇਲ੍ਹ ਚ ਗਿਆ ਜੇਲ੍ਹ ਚ ਇਹਨੂੰ ਇਹਦੇ ਪ੍ਰੋਟੈਕਸ਼ਨ ਵਾਰਡ ਤੇ ਇਹਨੂੰ ਰਿਵਾਡ ਲਿਆ ਗਿਆ ਪੁਲਿਸ ਕੋਲੋਂ ਔਰ ਉਹ ਇਹਦੇ ਕੋਲੋਂ ਬਿਆਨ ਮੇਰੇ ਉਲਟ ਦਵਾ ਕੇ ਮੈਨੂੰ ਜਿਹੜਾ ਸੀਗਾ ਉਹ ਤਸਾਇਆ ਗਿਆ ਤੇ ਬਾਅਦ ਚ ਇਹਨੂੰ ਕਹਿੰਦੇ ਮੈਂ ਗਵਾਹ ਬਣਦਾ ਸੀ ਕਾਮ ਹੈ ਭਗਵੇਂ ਨਾ ਫੋਟੋ ਦਵਾਵਾ ਜਦੋਂ ਕੋ ਬਹੁਤ ਮਤਲਬ ਕੀ ਕਹਿੰਦੇ ਹੁੰਦੇ ਆ ਕਿ ਦਰਜ ਕਰਦੇ ਹੁੰਦੇ ਆ ਇਸ ਤਰ੍ਹਾਂ ਦਾ ਉਹਦਾ ਜਿਹੜਾ ਹੈਗਾ ਵਾ ਉਹ ਹੈ ਗਿਆ ਉਹਦੇ ਸ਼ਖਤ ਸੁਰਤ ਹੈ ਗਿਆ ਕਿਉਂਕਿ ਜਿੱਦਾਂ ਦਾ ਤੰਦਾ ਜਿਹੋ ਜਿਹੇ ਕਾਰਜ ਕਰ ਸਕਦਾ ਉਹਦਾ ਉਹ ਤਮਤਨਾ ਉਹਦਾ ਦੀ ਸ਼ਕਲ ਬਣਾ ਦਿੰਦਾ ਤੁਸੀਂ ਦੇਖੋਗੇ ਚੋਰ ਚੱਕਿਆ ਉਹਦੀ ਸ਼ਕਲਾਂ ਜਿਹੜੀਆਂ ਉਹ ਚੋਰ ਚੱਕਿਆ ਰਹੀਆਂ ਨੇ ਜਿਹੜੇ ਚੰਗੇ ਬੰਦੇ ਨੇ ਉਹਨਾਂ ਦੇ ਉਹਦਾ ਚਿਹਰੇ ਦੇ ਉੱਤੇ ਨੂਰ ਹੁੰਦਾ ਜਿਹੜੇ ਗੁਰਬਾਣੀ ਨਾਲ ਜੁੜੇ ਨੇ ਬਾਤ ਕਰਦੇ ਨੇ ਸੋ ਇਹ ਬਹੁਤ ਮਾੜੇ ਕਿਸਮ ਦੇ ਬੰਦੇ ਨੇ ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਆ ਡੀਐਸਪੀ ਨਾਲ ਵੀ ਕੀਤੀ ਆ ਔਰ ਐਸਐਚਓ ਨਾਲ ਵੀ ਕੀਤੀ ਆ ਮੇਰਾ ਇਹ ਮੰਨਣਾ ਵਾ ਕਿ ਆ ਜਿਹੜਾ ਡਰਾਮਾ ਉਹਨੇ ਕੀਤਾ ਕਿ ਇੱਥੇ ਜਿੱਦ ਮੈਂ ਚੰਡੀਆਂ ਜਾਂ ਬੰਨਾ ਗੁਰੂ ਆ ਇਹ ਸਾਰਾ ਫਰੋਡ ਹੁੰਦਾ ਵਾ ਇਹਦੀ ਬੈਠੀ ਪੁਲਿਸ ਜਿਹੜੀ ਆ ਅਲਟੀਮੇਟਲੀ ਆ ਜਾ ਕੇ ਕਹਿ ਦੇ ਕਹਿਣ ਲੱਗ ਜਾਂਦੇ ਜੀ ਇਹਦਾ ਕੋਈ ਇਹਦਾ ਕਸੂਰ ਸਿਕਾ ਕਿ ਇਹ ਮੈਂਟਲ ਹੈ ਆ ਤੁਸੀਂ ਦੇਖੋਗੇ ਕੋਈ ਮੈਂਟਲ ਨਹੀਂਗਾ ਇਹ ਪਿੰਡ ਵਿੱਚ ਆ ਤੁਸੀਂ ਦੇਖ ਸਕਦੇ ਜਿਹੜਾ ਕਸ਼ਮੀਰ ਜੀ ਮੇਰੇ ਖਿਲਾਫ ਗਵਾ ਬਣਾਇਆ ਇਹ ਮਤਲਬ ਕਿ ਮੇਰੇ ਨਾਲ ਇਹ ਜੀ ਕੰਮ ਕਰਦਾ ਸੀ ਕਾਰੋਬਾਰ ਕਰਦਾ ਸੀ ਆ ਹੁਣ ਤੁਸੀਂ ਦੇਖ ਸਕਦੇ ਕਿੰਦਾਂ ਦੀ ਇਹਦੀ ਸ਼ਕਲ ਲੱਗੀ ਆ ਔਰ ਫੁੱਲ ਲੰਬੀ ਗਾਣੀ ਬੋਧ ਵਿੱਚ ਮੈਂ ਜਾਣਾ ਨਹੀਂ ਚਾਹੁੰਦਾ ਇਹ ਸਾਰਾ ਮੈਨਿਪੂਲੇਟ ਕੀਤਾ ਗਵਰਨਮੈਂਟ ਨੇ ਕਿਉਂਕਿ ਕਿਹਾ ਮੇਰਾ ਕਹ ਲੈ ਕਿ ਉਹਨਾਂ ਕੋ ਮੇਰੀ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਕਰਦੇ ਉਹਨਾਂ ਨੇ ਕਹਿ ਦਿੱਤਾ ਛੁੱਟੇ ਕੇਸ ਬੜਕੇ ਤੁਸੀਂ ਮੇਰੇ ਲੱਗੇ ਜੋ ਤੁਸੀਂ ਅੱਛੀ ਤਰ੍ਹਾਂ ਸਾਨੂੰ ਪਿਛਲੇ ਲਗਭਗ ਅੱਧੀ ਸਦੀ ਤੋਂ ਜਿਹੜੇ ਪਾਣੀ ਬੰਦੇ ਬੈਠੇ ਨੇ ਜਾਣਦੇ ਨੇ ਤਾਂ ਮੈਂ ਕਹਿ ਰਿਹਾ ਸੀਗਾ ਕਿ ਜਿਹੜਾ ਇਨਸੀਡੈਂਟ ਹੁੰਦਾ ਨਾ ਕਿ ਮੇਰੇ ਮੰਨਣ ਦੇ ਹਿਸਾਬ ਦੇ ਨਾਲ ਇਹਦੇ ਪਿੱਛੇ ਕੋਈ ਡੂੰਗੀ ਸਾਜ਼ਿਸ਼ ਹੋਊਗੀ ਅਗਰ ਪੁਲਿਸ ਲੜਣਾ ਚਾਹਵੇ ਕਿਉਂਕਿ ਮੰਦੇ ਤਾਂ ਪੁਲਿਸ ਦੇ ਨੇ ਇਹ ਮੰਦੇ ਤਾਂ ਪੁਲਿਸ ਦੇ ਨੇ ਉਹਨਾਂ ਨੂੰ ਚੱਕ ਕੇ ਗਵਾਹੀ ਦਿਵਾ ਦਿੱਤੀ ਮੇਰੇ ਖਿਲਾਫ ਮੈਨੂੰ ਮੇਰੇ ਕੇਸ ਦਾ ਤਾਂ ਮੈਂ ਤੁਸੀਂ ਹੋਰ ਗੱਲਾਂ ਬਣਾਉਂਗੇ ਪਹਿਲਾਂ ਸੁਣ ਕੇ ਰਾਹ ਹੁੰਦੀਆਂ ਜਦੋਂ ਅਰਸ਼ੇਬ 15 ਜਨਵਰੀ ਮੇਰੀ 2024 ਨੂੰ ਇਸੇ ਸਾਲ ਹਾਈ ਕੋਰਟ ਨੇ ਇਸ ਜਿਹੜੇ ਡਰਾਈਵਰ ਵਾਲੇ ਮਸਜੇ ਮੇਰੀ ਜਮਾਨਤ ਹੋ ਰਹੀ ਸੀਗੀ ਇਸੇ ਕਸ਼ਮੀਰ ਸਿੰਘ ਦੀ ਘਰ ਵਾਲੀ ਕੋਲ ਮੇਰੇ ਘਰ ਵਿੱਚ ਕਹਿਤਾ ਆ ਕੇ ਇੱਕ ਬੰਦਾ ਹੁੜਾ ਕਰਤਾ ਸੀ ਉਹ ਕਵੀ ਦੀ ਕਰਨੀ ਸੀ ਆ ਮੁੰਡੇ ਦੀ ਮਾਂ ਹੀ ਸੀ ਸੋ ਕਿਹਦੇ ਬੰਦੇ ਨੇ ਪੁਲਿਸ ਦੇ ਬੰਦੇ ਨੇ ਜਿਹੜੇ ਬੰਦੇ ਪੁਲਿਸ ਦੇ ਕਹਿਣ ਤੇ ਆਈ ਬਈਆ ਬੰਦੇ ਦੇ ਝੁੱਗੀਆਂ ਗੁੰਜਾਰੂ ਫਾਉਂਗਰ ਨੇ ਕਿ ਪੁਲਿਸ ਦੇ ਬੰਦੇ ਨੇ ਮੇਰਾ ਉਹਨੇ ਔਰਿਸਰ ਕੇ ਨਾਮ ਸੁਵਿਧਾ ਤੇ ਅਗਰ ਇਹ ਦੀ ਜਾਂਚ ਕੋਪੋ ਕੀਤੀ ਜਾਵੇ ਜੇ ਤਾਂ ਆਪਾਂ ਕੱਲਾ ਇੱਕ ਹੰਦਾ ਫੜਨਾਵਾ ਨੂੰ ਛੱਡ ਦੇਣਾ ਬਾਅਦ ਉਹ ਕਹਣਾ ਜੀ ਮੈਂਟਲ ਹੈ ਜੀ ਕੋਈ ਸਰਟੀਫਿਕੇਟ ਵੀ ਬਲਾਸਕ ਨਹੀਂ ਉੱਤੇ ਪਤਾ ਨਹੀਂ ਕਿ ਕਹਿੰਦੇ ਸਰ ਲੈ ਕੇ ਨੇ ਪਰ ਉਹ ਉੱਥੇ ਮੈਂਟਲ ਹਸਪੀਟਲ ਚ ਆਮਦਾ ਸਭ ਤੋਂ ਬਰਾਗਨ ਜੀ ਮੈਂਟਲ ਦਾ ਉਹ ਜਵਾਨ ਤੁਹਾਨੂੰ ਪਹੁੰਚੇ ਦੀ ਗੱਲ ਪਰ ਇਹਨਾਂ ਦਾ ਕਿਰਦਾਰ ਇਹਨਾਂ ਦਾ ਪਿਛੋਕੜ ਕੀ ਹੈ ਜੋ ਮੈਂ ਤੁਹਾਨੂੰ ਦੱਸਿਆ ਉਹ ਮੈਂ ਕੱਲ ਆ ਨਹੀਂ ਸਕਿਆ ਮੈਨੂੰ ਬੁਖਾਰ ਚੜਿਆ ਹੋਇਆ ਅੱਜ ਵੀ ਮੈਂ ਠੀਕ ਨਹੀਂ ਗਾ ਪਰ ਫਿਰ ਵੀ ਮੈਂ ਉਹ ਕਹਿ ਆਵਾ ਮੈਨੂੰ ਬਹੁਤ ਅਫਸੋਸ ਹੈ ਤੁਸੀਂ ਜੋ ਵੀ ਹੋ ਗਾ ਕੋਈ ਲਿਖੋਗੇ ਨਗਰ ਨਿਵਾਸੀ ਜਾਂ ਮੈਨੂੰ ਜੇ ਕਹੋਗੇ ਕੋਈ ਤੁਸੀਂ ਦੇਖ ਲੈਣੇ ਆਪਾਂ ਇਹਨਾਂ ਦਾ ਆਪ ਕੀ ਜਲੀ ਕਾਰਵਾਈ ਆ ਮੈਂ ਸਮਝਦਾ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਇਹਦੇ ਪਿੱਛੇ ਜਾਂ ਤਾਂ ਕੋਈ ਏਜੰਸੀ ਆ ਏਦਾਂ ਦੀਆਂ ਬੇਲਬੀਆਂ ਕਰਾਉਣ ਵਾਸਤੇ ਜਾਂ ਇਹਦੇ ਪਿੱਛੇ ਕੋਈ ਸੰਸਥਾਵਾਂ ਵੀ ਹਨ ਆ ਬਹੁਤ ਕੁਝ ਪੂਰੇ ਪੰਜਾਬ ਦੇ ਵਿੱਚ ਆਪਾਂ ਪੰਜਾਬ ਦੇ ਲੋਕੀ ਵੈਸੇ ਜਿਹੜਾ ਬੜਾ ਨੁਕਸਾਨ ਉਠਾ ਰਹੇ ਨੇ ਆਪਾਂ ਨੂੰ ਏਦਾਂ ਹੀ ਬਦਨਾਮ ਕਰਕੇ ਫਿਰ ਉੱਟਣ ਦਾ ਮੌਕਾ ਮਿਲ ਜਾਂਦਾ ਉਹਨਾਂ ਨੂੰ ਫਿਰ ਆਪਾਂ ਨੂੰ ਕਈ ਤਰ੍ਹਾਂ ਦੇ ਅਲੱਗਵਾਦੀ ਜੀ ਖਾਲਿਸਤਾਨੀ ਜੀ ਕਈ ਤਰ੍ਹਾਂ ਦੀ ਗੱਲਾਂ ਕਹਿਣ ਦਾ ਉਹਨਾਂ ਨੂੰ ਮੌਕਾ ਮਿਲ ਜਾਂਦਾ ਵਾ ਇਹਦੇ ਤੋਂ ਬਾਹਰ ਹੋਰ ਲੋਕ ਹੋਗੋ ਕਰਦੇ ਆ ਉਹ ਜਿਹੜੇ ਆਹ ਜਿਹੜੀ ਗੱਲ ਤੁਸੀਂ ਦੇਖ ਹੀ ਲਏ ਹੋ ਔਰ ਹਰੇ ਮਗਲੀਆਂ ਰਾਜੀ ਸਰਕਾਰ ਆ ਬਹੁਤ ਅਫਸੋਸ ਕਰਾਉਂਦਾ ਪੈਂਦਾ ਕਿ 2.5 ਸਾਲ ਹੋ ਗਏ ਨੇ ਜਿਹੜਾ ਡੇਰਾ ਸੱਚਾ ਸੌਦਾ ਦਾ ਸਾਰ ਜਿਹੜਾ ਉਹ ਮੇਨ ਕਯੂਜ਼ ਜਿਹੜੇ ਤਿੰਨ ਪਰਚੇ ਦਰਜ ਹੋਏ ਨਾ ਬੇਲੀਆਂ ਦੇ ਫ੍ਰੀ ਕੋਰਟ ਚ ਜਿਹੜੇ ਬੁੱਜ ਜਵਾਰ ਸਿੰਘ ਵਾਲਾ ਤੇ ਮਲਕੋਤ ਤੇ ਬਨਗਾੜੀ ਆ ਗਿਆ ਉਹਦੇ ਦਾ ਮੇਨ ਕਯੂਜ਼ ਹੈ ਪਰ ਜਿੱਦਾਂ ਹੁਣ ਇਸ ਬੰਦੇ ਦੇ ਉੱਤੇ 295 ਲਾਈ ਧਾਰਾ ਉਹਨਾਂ ਨੇ 295 ਜਿਹੜੀ ਧਾਰਾ ਹੈ ਨਾ ਇਹਦੀ ਪ੍ਰਵਾਨਗੀ ਸਟੇਟ ਗਵਰਨਮੈਂਟ ਦਿੰਦੀ ਹੈ ਪੁਲਿਸ ਕੋਲ ਅਧਿਕਾਰ ਹੈ ਕਿ ਜਦ ਦਾ ਐਸਟ੍ਰਿਪਲਾ ਫੜ ਚਲਾ ਨਿਭੇ ਸਕੇ ਇਹਦੀ ਪ੍ਰਬੰਧਕੀ ਸਟੇਟ ਕਾਮਨ ਜਾਨੀ ਕਿ ਗ੍ਰਹਿ ਵਿਭਾਗ ਨੇ ਚੰਡੀਗੜ੍ਹ ਦੇਣੀ ਉਹ ਬਾਬੇ ਦੇ ਲਾਫਰ ਬਗਤਮਾਨ ਨੇ 3 ਸਾਲ ਹੋ ਗਏ 22 ਸਾਲ ਹੋ ਗਏ ਪ੍ਰਬੰਧ ਨਹੀਂ ਦਿੱਤੀ ਬੋੜੇ ਸੋੜੇ ਬੈਠੇ ਨੇ ਸਪੋਰ ਸਾਰੀਆਂ ਜੁਨੀਆਂ ਟ੍ਰਾਇਲ ਸੁਪਰੀਮ ਕੋਰਟ ਚਲਦੀਆਂ ਸੀ ਉਹ ਉਹਨਾਂ ਨੇ ਹਾਈ ਕੋਰਟ ਵਿੱਚ ਜਾ ਕੇ ਸਟੇਕ ਰੱਖਤੀਆਂ ਨੇ ਤਿੰਨ ਚਾਰ ਮਹੀਨਿਆਂ ਤੋਂ ਮਾਰਕਸ ਦੀਆਂ ਅਕੀਰਲੇ ਸਟੇ ਹੋਏ ਨੇ ਕਿਤੇ ਜਾ ਕੇ ਸੁਪਰੀਮ ਕੋਰਟ ਨਹੀਂ ਕੋਸ਼ਿਸ਼ ਕੀਤੀ ਵੀ ਇਹ ਟ੍ਰਾਇਲ ਸੇ ਹੋਣੀ ਚਾਹੀਦੀ ਬਹੁਤੇ ਬਹੁਤਿਆ ਟ੍ਰਾਇਲ ਇਹ ਬਾਬਾ ਬਹੁਤ ਆਪਣੇ ਇਨਫਲੂਐਂਸ ਦੇ ਨਾਲ ਉਹ ਤਾਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਗਿਆ ਕਿਸੇ ਨੇ ਇਹ ਨਹੀਂ ਕੋਸ਼ਿਸ਼ ਕੀਤੀ ਕਿ ਜਿਹੜੀਆਂ ਟ੍ਰਾਇਲਸ ਐ ਪੰਜਾਬ ਦੇ ਵਿੱਚ ਫ੍ਰੀ ਕੋਰਟ ਚ ਲੱਗਣੀਆਂ ਚਾਹੀਦੀਆਂ ਸੋ ਮਗਲੀਆਂ ਬੇਇਤਬੀਆਂ 900 ਸਾਲ ਤੋਂ ਲੱਟਕਦੀਆਂ ਹੋਉਂਦੀਆਂ ਨੇ ਬਹੁਤ ਅਫਸੋਸ ਹੈ ਕਿ ਸਾਡੀ ਸਟੇਟ ਹੋਵੇ ਇੱਕੋ ਸਟੇਟ ਆ ਜਿੱਥੇ ਸਿੱਖਾਂ ਦਾ ਬੋਲ ਬਾਲਾ ਵਾਇਆ ਗੁਰੂ ਨਾਨਕ ਨਾਮ ਲੇਵਾ ਦਾ ਬੋਲ ਬਾਲਾ ਵਾ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਵਹਿਂਦਾ ਨਹੀਂਗਾ ਕਿਸੇ ਇੱਕ ਧਰਮ ਦਾ ਨਹੀਂਗਾ ਮੰਨ ਲਓ ਤੁਸੀਂ ਕਹਿੰਦੇ ਇਹ ਸਾਰੇ ਧਰਮਾਂ ਦਾ ਸਤਕਾਰ ਕਰਦਾ ਵਾ ਇੱਕ ਵਾਰ ਮੈਨੂੰ ਯਾਦ ਆ ਮੈਂ ਛੋਟਾ ਹੀ ਸੀਗਾ ਤੇ ਇਹ ਈਰਾਨ ਦਾ ਇੱਕ ਰਾਸ਼ਟਰਪਤੀ ਹੋਣਾ ਬੜਾ ਉਹ ਬੜਾ ਬੜਾ ਲਿਖਾ ਸੀਗਾ ਰਫਸਨ ਜਾਨੀ ਸ਼ੈ ਨਗਾਲੀ ਇੱਕ ਹਨ ਮੇ ਬਨ ਮੇ ਉਹ ਉਹ ਭਾਰਤ ਗੋਲੇ ਤੇ ਆਇਆ ਤੇ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਸੀਗਾ ਦਸ਼ਮਾ ਰੋ ਉਸ ਵੇਲੇ ਉਹ ਵੀ ਪੰਜ ਚੇਜ਼ ਮੰਨਾ ਜਾਣਦਾ ਸੀ ਬੜਾ ਇੰਟੈਲੀਜੈਂਟ ਸੀਗਾ ਰਫਸਨ ਜਾਨੀ ਨੇ ਉਹਨੂੰ ਪੁੱਛਿਆ ਗਿਆ ਟੀਵੀ ਦੇ ਉੱਤੇ ਆਈਆਂ ਉਸ ਵੇਲੇ ਮੈਂ ਤੇ ਮੇਰੇ ਪਿਤਾ ਜੀ ਸਰਦਾ ਸੁਚਿੰਦਰ ਸਿੰਘ ਵੀ ਦੇਖ ਰਹੇ ਸੀਗੇ ਉੱਥੇ ਰਫਸਨ ਜਾਨੀ ਨੇ ਪੁੱਛਿਆ ਰੋ ਕਿ ਆ ਜਿੱਦਾਂ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਇਹ ਕੀ ਆ ਇੱਕ ਸ਼ਬਦ ਇੱਕ ਸਵਾਲ ਛੋ ਕੋਈ ਸਵਾਲ ਦਾ ਜਵਾਬ ਕੋਈ ਦੇਣਾ ਚਾਵੇ ਤਾਂ 15 ਮਿੰਟ ਅਧਾ ਘੰਟਾ 10 ਘੰਟੇ ਵੀ ਲਾ ਸਕਦਾ ਪਰ ਉਹ ਬੜਾ ਇੰਟੈਲੀਜੈਂਟ ਪ੍ਰਾਈਮ ਮਿੰਿਸਟਰ ਨੂੰ ਕਹਿੰਦਾ ਜੀ ਜੇ ਸਾਰੇ ਆ ਧਰਮਾਂ ਦਾ ਕੋਈ ਨਿਚੋੜ ਕੱਢ ਕੇ ਇੱਕ ਧਰਮ ਬਣਾਉਣਾ ਹੋਵੇ ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਐਡਾ ਮਾਡਰਨ ਸਾਰਾ ਇਤਿਹਾਸ ਹੈ ਇਹਦੇ ਵਿੱਚ ਕੋਈ ਮਿਥਿਹਾਸ ਨਹੀਂਗਾ ਸਾਰਾ ਸੱਚ ਦਰਜ ਸੋ ਇਹ ਸਾਡੀ ਇਹ ਸਾਨੂੰ ਗ੍ਰਾਸਟ ਵਿੱਚ ਮਿਲਿਆ ਹੋਇਆ ਵਾ ਔਰ ਜੋ ਕੁਝ ਇੱਥੇ ਕੱਲ ਹੋਇਆ ਮੈਂ ਦੇਖਿਆ ਕੱਲ ਸੰਗਤ ਦੇ ਉੱਤੇ ਪ੍ਰੋਟੈਸਟ ਵੀ ਕੀਤਾ ਸਾਰੀਆਂ ਜਜ਼ਬੇਦੰਦੀਆਂ ਆਈਆਂ ਮੈਂ ਉਹਨਾਂ ਦਾ ਇੱਥੇ ਸਾਡੇ ਇਲਾਕੇ ਦੇ ਵਿੱਚ ਹੋਣ ਤੇ ਜਿਹ ਜੋ ਵੀ ਤੁਸੀਂ ਜਾਂ ਜੋ ਕੋਈ ਹੋਰ ਜਥੇਬੰਦੀਆਂ ਧੰਨ ਤੌਰ ਤੇ ਉੱਤੇ ਗਏ ਆ ਜੀ ਅਸੀਂ ਜਦੋਂ ਕਰਦੇ ਲੋ ਬੇਟੇ ਜੀ ਸ਼ਾਇਦ ਇਹ ਸਿਆਸੀ ਤੌਰ ਤੇ ਮੁਲਾਹਾ ਲੈਣਾ ਚਾਹੁੰਦੇ ਨੇ ਜੇ ਅਸੀਂ ਕਹਿੰਦੇ ਮੈਂ ਤੁਹਾਡੇ ਨਾਲ ਪਿੱਛੇ ਵੇਖੀ ਵੀ ਕਰ ਸਕਦਾ ਬਿਨਾਂ ਬੋਲੇ ਵੀ ਕਰ ਸਕਦਾ ਅੰਕੇਲਾ ਕੇ ਵੀ ਕਰ ਸਕਦਾ ਸਾਰਾ ਕੁਝ ਕਰ ਸਕਦਾ ਪਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਹੈ ਕਿ ਆਪਾਂ ਇਸ ਲੜਾਈ ਜਿਹੜੀ ਹੈਗੀ ਆ ਉਹ ਆਪਾਂ ਅੱਗੇ ਲੈ ਜਾਣੀ ਚਾਹੀਦੀ ਆ ਨਹੀਂ ਤਾਂ ਇਦਾਂ ਦੀਆਂ ਬੇਤੀਆਂ ਹੋਰ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਸਾਡਾ ਅਪਮਾਨ ਹੋਰ ਹੋਵੇਗਾ ਤੇ ਨਾਲ ਈ ਵਾਰੀ ਗੱਲ ਅੱਗ ਫੈਲਦੀ ਫੈਲਦੀ ਬਹੁਤ ਪਿਆਰੇ ਤੱਕ ਵਿੱਚ ਚਲ ਜਾਂਦੀ ਤੁਸੀਂ ਦੇਖਿਆ ਨਾ ਕੱਲ ਪਰਸੋਂ ਨੂੰ ਉਦੋਂ ਤੋਂ ਪਹਿਲਾਂ ਖੰਨੇ ਦੇ ਵਿੱਚ ਇੱਕ ਮੰਦਰ ਦੇ ਵਿੱਚ ਵੀ ਇਸੇ ਤਰ੍ਹਾਂ ਇਹਨਾਂ ਨੂੰ ਸੋਕ ਦਿੱਤੀ ਹੋਣਾ। ਇਹ ਸਾਰਾ ਸ਼ਰਾਰਤੀ ਜਿਹੇ ਮਿੰਟਾਂ ਇਹਨਾਂ ਨੇ ਕੋਸ਼ਿਸ਼ ਹੁੰਦੀ ਕਿ ਕਿਸੇ ਤਰੀਕੇ ਨਾਲ ਪੰਜਾਬ ਦਾ ਜਿਹੜਾ ਵਾਤਾਵਰਨ ਆ ਨੂੰ ਖਰਾਬ ਕਰੋ, ਉਤੰਗੀ ਖਰਾਬ ਰਲੋ। ਇਸ ਗੱਲ ਨੂੰ ਸਾਰਿਆਂ ਨੇ ਪਤਾ ਇਤਿਹਾਦ ਪਰ ਇਹ ਜਿਹੜਾ ਬੰਦਾ ਹੈ ਜਿਸ ਨੇ ਬੇਰਤੀ ਕੀਤੀ ਹੈ ਦਾ ਜਿਹੜਾ ਬੋਕੜ ਹੈ ਇਹ ਸਾਰਾ ਪੁਲਿਸ ਨਾਲ ਗਵਰਨਮੈਂਟ ਨਾਲ ਕਨੈਕਟਡ ਹੈਗਾ ਵਾ। ਔਰ ਉਹਨਾਂ ਦੀ ਗੈਰਦੋਤੇ ਚੱਲਣ ਵਾਲੇ ਬੰਦੇ ਨੇ ਔਰ ਇਹ ਇਹਦੀ ਜਾਂਚ ਜਿਹੜੀ ਆ ਉਹ ਪੂਰੀ ਪੁਖਤਾ ਤੂ ਤੱਕ ਹੋ ਕੇ ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਤਸੱਲੀ ਹੋ ਸਕੇ ਤੇ ਜਿਹੜਾ ਕੰਫਰੰਸ ਸਾਹਿਬ ਜਦਾ ਅਫਮਾਨ ਮਾਇਆ ਹੋਈ ਇਨਸਾਫ ਜਿਹੜਾ ਹੋਇਆ ਸੀ ਜਿਹਦਾ ਸਭ ਨਾਲ ਹੰਦ ਹੋਇਆ ਤੁਸੀਂ ਜੋ ਵੀ ਐਫਰਟ ਕੀਤਾ ਸਾਰਿਆਂ ਨੇ ਪਿੰਡ ਵਾਲਿਆਂ ਨੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰ ਮਨਉਂਦਾ ਸ਼ਾਨਣੀ 10 ਦੇਰੇ ਦੇ ਮਿੰਟੋ ਮਿਲਤੀ ਜੋ ਕੁਛ ਗਲ ਹੋ ਰਿਹਾ ਸੀ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆਪਾਂ ਸਾਰਿਆਂ ਨੇ ਜੋ ਵੀ ਕਰਨਾ ਸ਼ਾਸਤਰੀ ਕਰੀਦਾ ਆਪਾਂ ਜ਼ਿੰਦਗੀ ਚ ਵੋਇਲੈਂਸੀ ਤੇ ਕਿੰਨੀ ਤਰ੍ਹਾਂ ਮੁਸ਼ਕਿਲ ਜੀ ਦੇ ਸਰੇ ਤੇ ਆਪਾਂ ਅਗਲਾ ਵੀ ਜਿਹੜਾ ਪ੍ਰੋਗਰਾਮ ਹੋਗਾ ਉਸੇ ਕੋਈ رائے ਵੀ ਦੇਣੀ ਤੁਸੀਂ ਦੇ ਸਕਦੇ ਹੋ ਕੋਈ ਮੈਨੂੰ ਸੁਝਾਅ ਦੇਣਾ ਕੁਝ ਕਰਨਾ ਤੇ ਆਪਾਂ ਸਾਰੇ ਉਸ ਹਿਸਾਬ ਨਾਲ ਕੰਮ ਕਰ ਲੈਣਾ ਹੈ ਤੇ ਇਹਨੂੰ ਮੈਂ ਅਸੀਂ ਫੋਲੋਅ ਅਪ ਜਿਹੜਾ ਹੈ ਉਹ ਕਰਦੇ ਜਾਵਾਂਗੇ ਤੁਹਾਡੇ ਸਾਰਿਆਂ ਦਾ ਇੱਥੇ ਮੈਨੂੰ ਥੋੜਾ ਲੇਟ ਫੋਨ ਦੱਸਿਆ ਕਿ 11 ਵਜੇ ਤੁਸੀਂ ਪਹੁੰਚੇਗੇ ਮੈਂ ਥੋੜਾ ਲੇਟ ਆਪਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਬਤੀ ਪ੍ਰਵਾਣ ਬਰਵਾਇ ਕੁਝ ਕੰਮ ਹਾਲ ਚਾ ਵਾਹੇ ਨੂੰ ਚੀਕੀ ਫਤ